ਕਾਲਾ ਸੰਘਿਆਂ ਦੇ ਮੰਦਿਰ ਵਿੱਚੋਂ ਸਜਾਇਆ ਜੈ ਸ਼੍ਰੀ ਰਾਮ ਦੇ ਜੈਕਾਰਿਆਂ ਦੇ ਨਾਲ ਰਾਮ ਨੌਮੀ ਦਾ ਤਿਉਹਾਰ। ਜ਼ਿਲ੍ਹਾ ਕਪੂਰਥਲਾ ਦੇ ਅਧੀਨ ਪੈਂਦੇ ਪਿੰਡ ਕਸਬਾ ਕਾਲਾ ਸੰਘਿਆਂ ਮਾਤਾ ਦੇ ਮੰਦਿਰ ਦੇ ਪ੍ਰਧਾਨ ਸ਼੍ਰੀਮਤੀ ਊਸ਼ਾ ਰਾਣੀ ਦੀ ਅਗਵਾਈ ਹੇਠ ਪਿੰਡ ਇਲਾਕਾ ਨਗਰ ਨਿਵਾਸੀਆਂ ਤੇ ਪਿੰਡ ਦੀਆਂ ਖਾਸ ਕਾਲਾ ਤੇ ਆਲਮਗੀਰ ਦੀਆਂ ਪੰਚਾਇਤਾਂ ਤੇ ਐਨ ਆਰ I eyes ਦੇ ਸਹਿਯੋਗ ਨਾਲ ਪ੍ਰਭੂ ਸ਼੍ਰੀ ਰਾਮ ਦੇ ਜੈਕਾਰਿਆਂ ਨਾਲ ਸ਼ੋਭਾ ਯਾਤਰਾ ਸਜਾਈ ਗਈ। ਇਹ ਵਿਸ਼ਾਲ ਸ਼ੋਭਾ ਯਾਤਰਾ ਮਾਤਾ ਦਾ ਮੰਦਿਰ ਤੋਂ ਸ਼ੁਰੂ ਹੋ ਕੇ ਗੁਰਦੁਆਰਾ ਸੰਤ ਬਾਬਾ ਕਾਹਨ ਦਾਸ, ਗੁਰਦੁਆਰਾ ਸਿੰਘ ਸਭਾ, ਮੇਨ ਬੱਸ ਸਟੈਂਡ ਕਾਲਾ ਸੰਘਿਆਂ, ਭਗਵਾਨ ਵਾਲਮੀਕੀ ਮੰਦਿਰ, ਸ਼ਹਿਰੀਆਂ ਅੱਡਾ, ਮੋਤੀ ਨਗਰ ਤੋਂ ਹੁੰਦਾ ਹੋਇਆ ਮਾਤਾ ਦੇ ਮੰਦਿਰ ਵਿਖੇ ਸਮਾਪਤ ਹੋਇਆ। ਕਾਲਾ ਸੰਘਿਆਂ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
ਬੋਲੋ ਭਗਵਾਨ ਰਾਮਚੰਦਰ ਮਹਾਰਾਜ ਕੀ ਜੈ। ਅੱਜ ਭਗਵਾਨ ਰਾਮਚੰਦਰ ਜੀ ਦੇ ਜਨਮ ਦੇ ਸੰਬੰਧ ਵਿੱਚ ਪਿੰਡ ਕਾਲਾ ਸੰਘਿਆਂ ਵਿਖੇ ਸਾਰੇ ਨਗਰ ਨਿਵਾਸੀਆਂ ਵੱਲੋਂ ਸ਼ੋਭਾ ਯਾਤਰਾ ਕੱਢੀ ਗਈ ਆ। ਉਹ ਸ਼ੋਭਾ ਯਾਤਰਾ ਵਿੱਚ ਸਾਰੇ ਪਿੰਡ ਦੇ ਨਗਰ ਵਾਸੀ, ਪੰਚਾਇਤਾਂ, ਹੋਰ ਸਾਰੇ ਪਿੰਡ ਦੇ ਪਤਵੰਤੇ ਰਲ ਮਿਲ ਕੇ ਭਗਵਾਨ ਰਾਮਚੰਦਰ ਜੀ ਦੇ ਜਨਮ ਦਿਨ ਦੀ ਖੁਸ਼ੀ ਮਨਾ ਰਹੇ ਨੇ। ਥਾਂ ਥਾਂ ਬਹੁਤ ਸੰਗਤਾਂ ਨੇ ਲੰਗਰ ਲਾਏ ਤੇ ਭੰਗੜੇ ਪਾਏ ਤੇ ਸਾਡੇ ਵਿੱਚ ਲੁਧਿਆਣੇ ਤੋਂ ਸ਼੍ਰੀ ਸਵਾਮੀ ਰਜਿੰਦਰ ਜੀ ਵੀ ਉੱਥੇ ਇਸ ਸ਼ੋਭਾ ਯਾਤਰਾ ਵਿੱਚ ਪਹੁੰਚੇ ਆ।
ਸਵਾਮੀ ਰਜਿੰਦਰ,
ਅਸੀਂ ਉਹਨਾਂ ਨੂੰ ਵੀ ਇਸ ਸ਼ੋਭਾ ਯਾਤਰਾ ਵਿੱਚ ਪਹੁੰਚਣ ਤੇ ਜੀ ਆਇਆਂ ਆਖਦੇ ਆ ਤੇ ਸਾਰੀ ਸੰਗਤ ਨੇ ਭਗਵਾਨ ਰਾਮਚੰਦਰ ਜੀ ਦੇ ਜਨਮ ਦਿਨ ਦੀਆਂ ਜਿਹੜੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ। ਮੈਂ ਇੱਕ ਵਾਰੀ ਫੇਰ ਆਪਣੇ ਵੱਲੋਂ ਤੇ ਆਪਣੀਆਂ ਪੰਚਾਇਤਾਂ ਵੱਲੋਂ ਜਿਹੜੀ ਸੰਗਤ ਭਗਵਾਨ ਰਾਮਚੰਦਰ ਜੀ ਸ਼ੋਭਾ ਯਾਤਰਾ 'ਚ ਪਹੁੰਚੀ ਆ, ਉਹਨਾਂ ਨੂੰ ਜੀ ਆਇਆਂ ਆਖਦਾ ਤੇ ਧੰਨਵਾਦ ਕਰਦਾ ਤੇ ਇਸੇ ਤਰ੍ਹਾਂ ਹੀ ਆਸ ਕਰਦਾ ਵੀ ਪਿੰਡ ਦੇ ਉੱਤੇ ਭਗਵਾਨ ਰਾਮਚੰਦਰ ਜੀ ਦਾ ਇਸੇ ਤਰ੍ਹਾਂ ਆਸ਼ੀਰਵਾਦ ਰਹੂਗਾ ਤੇ ਸਾਰੀਆਂ ਸੰਗਤਾਂ ਜਿਹੜੀਆਂ ਰਲ ਮਿਲ ਕੇ ਭਗਵਾਨ ਰਾਮਚੰਦਰ ਜੀ ਦਾ ਗੁਣਗਾਨ ਕਰ ਰਹੀਆਂ।
ਬਹੁਤ ਬਹੁਤ ਧੰਨਵਾਦ। ਸਾਇਆ ਬਣਿਆ ਰਹੇ, ਆਸ਼ੀਰਵਾਦ ਰਵੇ।
ਇੱਕ ਵਾਰੀ ਫੇਰ ਸਾਰੀ ਜਿੰਨੀ ਸੰਗਤ ਇੱਥੇ ਸ਼ੋਭਾ ਯਾਤਰਾ 'ਤੇ ਪਹੁੰਚੀ, ਉਹਨਾਂ ਨੂੰ ਜੀ ਆਇਆਂ ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਜੈ ਸ਼੍ਰੀ ਰਾਮ।
ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸਿਆਵਰ ਰਾਮਚੰਦਰ ਭਗਵਾਨ ਕੀ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਆ ਕਿ ਸਾਡੇ ਨਗਰ ਵਿੱਚ ਭਗਵਾਨ ਸ਼੍ਰੀ ਰਾਮ ਜੀ ਦਾ ਜੋ ਅਸੀਂ ਤਿਉਹਾਰ ਸ਼ੋਭਾ ਯਾਤਰਾ ਭਗਵਾਨ ਦੀ ਨਗਰ ਵਿੱਚ ਕੱਢ ਰਹੇ ਆ। ਨਗਰ ਦਾ ਕੱਲਾ ਕੱਲਾ ਬੱਚਾ, ਭੈਣਾਂ, ਭਰਾ, ਸਾਡੇ ਸਾਡੇ ਇਲਾਕੇ ਦੇ ਲੋਕ ਸਾਰੇ ਸਾਡੇ ਨਾਲ, ਸਾਰੇ ਮੰਦਰ, ਗੁਰਦੁਆਰੇ, ਸਾਰੇ ਇਲਾਕੇ ਨਿਵਾਸੀ ਸਾਡੇ ਨਾਲ ਆ ਔਰ ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਭਗਵਾਨ ਰਾਮ ਜੀ ਦਾ ਦਿਨ ਮਨਾਇਆ ਔਰ ਇੰਨੀ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਇਸੇ ਤਰ੍ਹਾਂ ਲੱਗ ਰਿਹਾ ਕਿ ਅਯੁੱਧਿਆ ਦੇ ਪ੍ਰਭੂ ਸ਼੍ਰੀ ਰਾਮ ਅੱਜ ਸਾਡੇ ਨਗਰ ਕਾਲਾ ਸਿੰਘੇ ਵਿੱਚ ਆਏ ਆ। ਕਿੱਦਾਂ ਭੰਗੜੇ ਢੋਲ ਵਾਜਿਆਂ ਦੇ ਨਾਲ ਅੱਜ ਭਗਵਾਨ ਸ਼੍ਰੀ ਰਾਮ ਜੀ ਦੀ ਸ਼ੋਭਾ ਯਾਤਰਾ ਕੱਢੀ ਆ ਔਰ ਥਾਂ ਥਾਂ ਸਾਡੇ ਭਗਤਾਂ ਨੇ ਭਗਵਾਨ ਸ਼੍ਰੀ ਰਾਮ ਦੀ ਜੀ ਦੇ ਆਉਣ ਦੀ ਖੁਸ਼ੀ ਵਿੱਚ ਬਹੁਤ ਵੱਡੇ ਵੱਡੇ ਲੰਗਰ ਲਾਏ ਆ ਔਰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਆ। ਸਾਡੇ ਪਿੰਡ ਦੀਆਂ ਪੰਚਾਇਤਾਂ, ਸਾਡੇ ਪੰਚ, ਸਰਪੰਚ, ਸਾਰੇ ਮੰਦਰਾਂ ਦੀਆਂ ਕਮੇਟੀਆਂ ਸਾਡੇ ਨਾਲ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ।
ਸਾਰੇ
ਸਾਡੇ ਸਰਨਾ ਸਾਹਿਬ ਵੀ ਨਾਰਵੇ ਤੋਂ ਆਏ ਆ, ਇਹ ਵੀ ਬੜੇ ਖੁਸ਼ ਭੰਗੜੇ ਪਾ ਰਹੇ, ਬੜੀ ਖੁਸ਼ੀ ਮਹਿਸੂਸ ਹੋ ਰਹੀ ਆ।
ਬਹੁਤ ਖੁਸ਼ੀ ਆ ਜੀ, ਬਹੁਤ।
ਜੈਕਾਰਾ ਸ਼੍ਰੀ ਰਾਮ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਸਾਨੂੰ ਮਤਲਬ ਸਾਰਿਆਂ ਨੂੰ ਇੰਨੀ ਖੁਸ਼ੀ ਹੋਈ ਅੱਜ, ਮੈਨੂੰ ਵੀ ਬਹੁਤ ਖੁਸ਼ੀ ਹੋਈ ਆ ਕਿ ਮੈਂ ਕਿਹੋ ਜਿਹੇ ਮੌਕੇ ਤੇ ਆਇਆ ਤੇ ਸਾਰੇ ਪਿੰਡ ਵਾਲਿਆਂ ਨੇ ਰਲ ਕੇ ਕਿੰਨਾ ਏਕਾ ਸੀਗਾ ਇਹਨਾਂ ਦਾ ਸਾਰਿਆਂ ਦਾ ਹੀ, ਸਾਰਿਆਂ ਨੇ ਭੰਗੜੇ ਪਾਏ, ਖੁਸ਼ੀਆਂ ਮਨਾਈਆਂ। ਸਾਰਾ ਪਿੰਡ ਇਕੱਠਾ ਹੋ ਕੇ ਸ਼੍ਰੀ ਰਾਮ ਭਗਵਾਨ ਜੀ ਦੀ ਸ਼ੋਭਾ ਯਾਤਰਾ ਵਿੱਚ ਨਿਕਲਿਆ। ਮਨ ਦੇਖ ਕੇ ਖੁਸ਼ ਹੋ ਗਿਆ, ਬਹੁਤ ਹੀ ਖੁਸ਼ ਹੋ ਗਿਆ। ਸੋ ਪਰਮਾਤਮਾ ਸਭ ਇਹਨਾਂ ਲੋਕਾਂ ਦੀ ਮਨੋ ਮੁਰਾਦਾਂ ਪੂਰੀਆਂ ਕਰੇ ਤੇ ਇਹਨਾਂ ਦੀ ਰੱਖਿਆ ਕਰੇ, ਸਾਡੇ ਪਿੰਡ ਦੀ ਰੱਖਿਆ ਕਰਨ, ਸੁੱਖ ਸ਼ਾਂਤੀ ਬਣੀ ਰਵੇ, ਸਾਰੇ ਪਰਿਵਾਰ ਠੀਕ ਠਾਕ ਰਹਿਣ। ਬੋਲ ਸਿਆਪਤੀ ਰਾਮਚੰਦਰ ਭਗਵਾਨ ਕੀ ਜੈ।